ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਕਿਸਾਨ ਜੋ ਸਾਡਾ ਢਿੱਡ ਭਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ, ਅੱਜ chandigarh ਦੇ ਵਿੱਚ ਕਿਸਾਨ ਆਗੂ ਬੇਇੱਜ਼ਤ ਹੋ ਗਏ ਨੇ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਤੇ ਉਸ ਤੋਂ ਇਲਾਵਾ ਬਲਬੀਰ ਸਿੰਘ ਰਾਜੇਵਾਲ ਸਣੇ ਹੋਰ ਕਈ ਕਿਸਾਨ ਆਗੂ ਸੀਐਮ ਭਗਵੰਤ ਨਾਲ ਮੀਟਿੰਗ ਕਰਨ ਪਹੁੰਚੇ ਸੀ, ਪਰ ਸੀਐਮ ਭਗਵੰਤ ਮਾਨ ਅੱਧ ਵਿਚਾਲਿਓਂ ਉੱਠ ਕੇ ਭੱਜ ਗਏ, ਅਜਿਹਾ ਕਿਸਾਨਾਂ ਦਾ ਕਹਿਣਾ ਹੈ ਤੇ ਜਾਂਦੇ ਜਾਂਦੇ ਉਹਨਾਂ ਨੂੰ ਧਮਕੀ ਭਰੇ ਲਫ਼ਜ਼ ਬੋਲ ਕੇ ਗਏ ਨੇ। ਜੋਗਿੰਦਰ ਸਿੰਘ ਉਗਰਾਹਾਂ ਤੇ ਜੋ ਬਲਬੀਰ ਸਿੰਘ ਰਾਜੇਵਾਲ ਨੇ, ਇੱਕ ਜ਼ਿੰਮੇਵਾਰ ਕਿਸਾਨ ਆਗੂ ਨੇ, ਇਹਨਾਂ ਵੱਲੋਂ ਜੋ ਕੁਝ ਕਿਹਾ ਜਾਂਦਾ ਉਸ ਦੇ ਮਾਇਨੇ ਬਹੁਤ ਲੰਬੇ ਜਾਂਦੇ ਨੇ, ਕਿਉਂਕਿ ਭਗਵੰਤ ਮਾਨ ਕਈ ਦਿਨਾਂ ਤੋਂ ਅੱਖ 'ਚ ਇਨਫੈਕਸ਼ਨ ਦੀ ਗੱਲ ਕਹਿ ਕੇ ਇੱਕ ਸੋਹਣੀ ਜੀ ਗੋਗਲ ਲਾ ਕੇ, ਯਾਨੀ ਚਸ਼ਮਾ ਲਾ ਕੇ ਉਹ ਫਿਰ ਰਹੇ ਨੇ, ਮੀਡੀਆ ਦੇ ਵਿੱਚ ਸਾਹਮਣੇ ਆ ਰਹੇ ਨੇ ਤੇ ਅੱਜ ਵੀ ਮੀਟਿੰਗ ਦੇ ਵਿੱਚ ਉਹ ਚਸ਼ਮਾ ਲਾ ਕੇ ਹੀ ਪਹੁੰਚੇ ਹੋਏ ਸੀ। ਕਾਫੀ ਦੇਰ ਤੱਕ ਬੈਠੇ ਰਹੇ, ਕਿਸਾਨਾਂ ਨਾਲ ਵਿਚਾਰ ਚਰਚਾ ਹੋ ਰਹੀ ਸੀ। 18 ਮੰਗਾਂ ਲੈ ਕੇ ਕਿਸਾਨ ਪਹੁੰਚੇ ਹੋਏ ਸੀ ਮੁੱਖ ਮੰਤਰੀ ਨਾਲ ਮੀਟਿੰਗ ਕਰਨ ਦੇ ਲਈ, ਪਰ ਜਿਵੇਂ ਹੀ ਅੱਧੀਆਂ ਕੁ ਮੰਗਾਂ ਤੇ ਗੱਲਬਾਤ ਹੋਈ, ਉਸ ਤੋਂ ਬਾਅਦ ਅਚਾਨਕ ਸੀਐਮ ਭਗਵੰਤ ਮਾਨ ਭੜਕ ਗਏ, ਅਜਿਹਾ ਕਿਸਾਨ ਆਗੂਆਂ ਦਾ ਕਹਿਣਾ ਹੈ। ਕਿਸਾਨ ਆਗੂ ਕਹਿੰਦੇ ਕਿ ਭੜਕਦੇ ਹੋਏ ਕਿਸਾਨ ਆਗੂਆਂ ਤੇ ਸੀਐਮ ਭਗਵੰਤ ਮਾਨ ਮੀਟਿੰਗ ਦੇ ਵਿੱਚੋਂ ਵਾਕਆਊਟ ਕਰ ਗਏ ਤੇ ਇਹ ਕਹਿੰਦੇ ਹੋਏ ਕਹਿ ਗਏ ਚਲੇ ਗਏ ਕਿ ਮੈਂ ਤੁਹਾਡੇ ਤੋਂ ਡਰਦਾ ਨਹੀਂ ਇਸ ਮੀਟਿੰਗ ਦੇ ਵਿੱਚ ਆਇਆ। ਤੇ ਇਸੇ ਗੱਲ ਨੂੰ ਲੈ ਕੇ ਕਿਸਾਨ ਆਗੂਆਂ ਨੂੰ ਕੁਝ ਸਮਝ ਨਹੀਂ ਆਇਆ ਤੇ ਉਹ ਵੀ ਮੀਟਿੰਗ ਚੋਂ ਬਾਹਰ ਆ ਗਏ ਤੇ ਉਹ ਕਹਿੰਦੇ ਕਿ ਸਾਨੂੰ ਸੀਐਮ ਭਗਵੰਤ ਮਾਨ ਨੇ ਧਮਕਾਇਆ ਹੈ, ਸਾਡੀ ਗੱਲ ਚੰਗੀ ਤਰ੍ਹਾਂ ਨਹੀਂ ਸੁਣੀ ਤੇ ਅੱਧ ਵਿਚਾਲਿਓਂ ਉੱਠ ਕੇ ਚਲਾ ਗਿਆ। ਇਸ ਤੋਂ ਬਾਅਦ ਕਿਸਾਨ ਆਗੂਆਂ ਨੇ ਐਲਾਨ ਕਰ ਦਿੱਤਾ ਹੈ ਕਿ ਅਸੀਂ ਹੁਣ ਹਰ ਕੀਮਤ ਤੇ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ। ਤੁਹਾਨੂੰ ਪਤਾ ਹੈ ਕਿ 5 ਮਾਰਚ ਨੂੰ chandigarh ਦੇ ਵਿੱਚ ਕਿਸਾਨਾਂ ਨੇ ਮਾਰਚ ਕਰਨਾ ਸੀ, ਮੋਹਾਲੀ ਪੰਜਾਬ ਵਾਲੇ ਪਾਸੋਂ chandigarh ਵਿੱਚ ਦਾਖਲ ਹੋਣਾ ਸੀ ਤੇ ਹੁਣ ਕਿਸਾਨ ਆਗੂਆਂ ਨੇ ਐਲਾਨ ਕਰ ਦਿੱਤਾ, ਖਾਸ ਕਰਕੇ ਕਿਸਾਨ ਜਥੇਬੰਦੀ ਏਕਤਾ ਉਗਰਾਹਾਂ ਦੇ ਜੋ ਮੁਖੀ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਕਹਿ ਦਿੱਤਾ ਕਿ ਹੁਣ ਮੋਰਚਾ ਲੱਗ ਕੇ ਰਹੇਗਾ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਾਲਵੇ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ, ਯਾਨੀ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ, ਜਦੋਂ ਉਹ ਜਥੇਬੰਦੀ chandigarh ਵੱਲ ਜਾਏਗੀ ਤਾਂ ਕੀ ਹਾਲ ਹੋਏਗਾ। ਯਾਨੀ 5 ਮਾਰਚ ਨੂੰ ਇਹ ਮੰਨ ਲਿਆ ਜਾਵੇ ਕਿ chandigarh, ਮੋਹਾਲੀ, ਪੰਚਕੂਲਾ ਸਭ ਜਾਮ ਹੋਣ ਜਾ ਰਿਹਾ ਹੈ। ਕਿਸਾਨ ਆਗੂ ਬੇਹੱਦ ਗੁੱਸੇ ਦੇ ਵਿੱਚ ਨੇ। ਕਿਸਾਨ ਆਗੂ ਜਿਸ ਤਰ੍ਹਾਂ ਮੀਡੀਆ ਦੇ ਸਾਹਮਣੇ ਫਰਸਟ੍ਰੇਟ ਨਜ਼ਰ ਆਏ, ਜਿਸ ਤਰ੍ਹਾਂ ਉਹ ਆਪਣੀ ਭੜਾਸ ਕੱਢਦੇ ਨਜ਼ਰ ਆਏ ਸੀਐਮ ਭਗਵੰਤ ਮਾਨ ਦੇ ਖਿਲਾਫ, ਉਸ ਤੋਂ ਲੱਗਦਾ ਹੈ ਕਿ 5 ਮਾਰਚ ਵਾਲਾ ਜੋ ਧਰਨਾ ਹੋਏਗਾ ਉਹ ਲੰਬਾ ਚੱਲੇਗਾ, ਕਿਉਂਕਿ ਖਨੌਰੀ ਬਾਰਡਰ ਤੇ ਜੋ ਦੂਜੇ ਪਾਸੇ ਬਾਰਡਰ ਤੇ ਉੱਪਰ ਧਰਨਾ ਚੱਲ ਰਿਹਾ ਉਹ ਤਾਂ ਚੱਲ ਹੀ ਰਿਹਾ ਹੈ। ਇਸੇ ਨੂੰ ਲੈ ਕੇ ਕਿਸਾਨ ਆਗੂ ਪਹੁੰਚੇ ਹੋਏ ਸੀ ਕਿ ਅੱਗੇ ਕੀ ਕਰਨਾ ਹੈ। ਇਸ ਦੇ ਵਿੱਚ ਝੋਨੇ ਦੀ ਬਿਜਾਈ ਦਾ ਸਮਾਂ ਵੀ ਤੈਅ ਕਰਨਾ ਸੀ, ਇਸ ਤੋਂ ਇਲਾਵਾ ਕਿਸਾਨੀ ਮੰਗਾਂ ਦੇ ਉੱਪਰ ਵੀ ਚਰਚਾ ਕਰਨਾ ਸੀ, ਜਿਸ ਨੂੰ ਲੈ ਕੇ 5 ਮਾਰਚ ਨੂੰ ਕਿਸਾਨਾਂ ਨੇ ਧਰਨਾ ਦੇਣਾ ਸੀ। ਧਰਨਾ ਦੇਣ ਤੋਂ ਪਹਿਲਾਂ ਕਿਸਾਨਾਂ ਨੇ ਰਸਮੀ ਤੌਰ ਤੇ ਇੱਕ ਮੀਟਿੰਗ ਸੱਦੀ ਸੀ, ਜਿਸ ਦੇ ਵਿੱਚ ਸੀਐਮ ਮਾਨ ਵੀ ਆਏ ਸੀ, ਪਰ ਸੀਐਮ ਮਾਨ ਅੱਧ ਵਿਚਾਲਿਓਂ ਉੱਠ ਗਏ। ਇਸ ਤੋਂ ਪਤਾ ਲੱਗਦਾ ਹੈ ਕਿ ਸੀਐਮ ਮਾਨ ਕਿੰਨੇ ਸੁਹਿਰਦ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਜੇਕਰ ਤੁਸੀਂ ਮੰਗਾਂ ਨਹੀਂ ਪੂਰੀਆਂ ਕਰ ਸਕਦੇ ਤਾਂ ਕਿਸਾਨਾਂ ਦੇ ਕਹੇ ਮੁਤਾਬਕ ਉਹਨਾਂ ਨੂੰ ਘੱਟੋ ਘੱਟ ਬੇਇੱਜ਼ਤ ਤਾਂ ਨਾ ਕਰੋ। ਜਦੋਂ ਜੋਗਿੰਦਰ ਸਿੰਘ ਉਗਰਾਹਾਂ ਬਾਹਰ ਆਏ ਤੇ ਉਸ ਤੋਂ ਇਲਾਵਾ ਬਲਬੀਰ ਸਿੰਘ ਰਾਜੇਵਾਲ ਬਾਹਰ ਆਏ ਤਾਂ ਉਹਨਾਂ ਦੇ ਚਿਹਰੇ ਤੇ ਬੇਹੱਦ ਗੁੱਸਾ ਸੀ। ਉਹਨਾਂ ਨੇ ਮੀਡੀਆ ਨਾਲ ਕੀ ਕੁਝ ਕਿਹਾ ਉਹ ਤੁਹਾਨੂੰ ਸੁਣਾਉਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਗੱਲ ਸੁਣਾਉਂਦੇ ਹਾਂ ਕਿਸਾਨ ਜਥੇਬੰਦੀ ਆਗੂ ਬੀਕੇਯੂ ਏਕਤਾ ਉਗਰਾਹਾਂ ਦੇ ਮੁਖੀ ਜੋਗਿੰਦਰ ਸਿੰਘ ਉਗਰਾਹਾਂ ਨੂੰ। ਜੋਗਿੰਦਰ ਸਿੰਘ ਉਗਰਾਹਾਂ ਨੂੰ ਤੁਸੀਂ ਸੁਣੋਗੇ, ਉਸ ਤੋਂ ਬਾਅਦ ਤੁਹਾਨੂੰ ਲੱਗੇਗਾ ਕਿ ਮੀਟਿੰਗ ਦੇ ਅੰਦਰ ਅਸਲ 'ਚ ਕੀ ਕੁਝ ਹੋਇਆ ਸੀ।
ਅੱਜ ਦੀ ਜਿਹੜੀ ਮੀਟਿੰਗ ਹੈ, ਬਹੁਤ ਸਮੁੱਥ ਚੱਲ ਰਹੀ ਸੀ।
ਅੱਧੇ ਮੰਗ ਪੱਤਰ ਤੇ ਬਹਿਸ ਹੋ ਗਈ ਸੀ। ਅੱਧੇ ਮੰਗ ਪੱਤਰ ਤੋਂ ਬਾਅਦ ਮੁੱਖ ਮੰਤਰੀ ਨੇ ਸਾਨੂੰ ਬੇਨਤੀ ਕੀਤੀ ਵੀ ਤੁਸੀਂ ਧਰਨੇ ਧੁਰਨੇ ਨਾ ਲਾਇਆ ਕਰੋ, ਸੜਕਾਂ ਤੇ ਨਾ ਬੈਠਿਆ ਕਰੋ। ਕੱਲ ਦਾ ਜਿਹੜਾ ਪਰਸੋਂ ਵਾਲਾ ਪ੍ਰੋਗਰਾਮ ਦੱਸੋ ਤੁਸੀਂ ਕਰੋਗੇ ਕਿ ਨਹੀਂ ਕਰੋਗੇ, ਯਾਨੀ ਇਸ ਤਰ੍ਹਾਂ ਦਾ ਸੰਕੇਤ ਸੀ ਉਹਨਾਂ ਦਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਮੋਤਰ ਮੋਤਰ ਤਾਂ ਨਾ ਖੋਹੋ, ਜੇ ਚਲੋ ਤੁਹਾਡਾ ਕੁਝ ਹੋਰ ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੀਆਂ ਨੇ, ਤੁਸੀਂ ਜਾ ਰਹੇ ਹੋ ਵਿੱਚੋਂ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਵੀ ਜੇ ਖੁੱਲ੍ਹਾ ਸਮਾਂ ਲਾਉਣਾ ਸੀ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਜਾਣੀ ਜਦੋਂ 8-9 ਮੰਗਾਂ, 18 ਮੰਗਾਂ ਦੇ ਵਿੱਚੋਂ 8-9 ਮੰਗਾਂ ਤੇ ਬਹਿਸ ਚੱਲ ਰਹੀ ਸੀ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਮੇਰੀ ਅੱਖ 'ਚ ਇਨਫੈਕਸ਼ਨ ਹੈ, ਮੈਂ ਜਾਣਾ ਹੈ, ਤੇ ਜਾਂਦਿਆਂ ਹਾਂ ਅਪੀਲ ਕੀਤੀ। ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਦਿੱਤੀ ਹੈ। ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਉਦੋਂ ਪਹਿਲਾਂ ਸਰਕਾਰ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ? ਜੇ ਅਸੀਂ ਤਾਂ ਪ੍ਰੋਗਰਾਮ ਰੱਖਿਆ ਹੁੰਦਾ ਹਮੇਸ਼ਾ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੁੰਦੀ ਹੈ, ਅਕਸਰ ਹਰੇਕ ਸਰਕਾਰ ਹੀ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਦਿੰਦੀ। ਕੋਈ ਐ ਉਹਨੂੰ ਐ ਵੀ ਮੈਂ ਕੋਈ ਤੁਹਾਡੇ ਕੋਲੋਂ ਡਰਦਾ, ਇਹ ਗੱਲ ਤੋਂ ਮਤਲਬ ਸੰਕੇਤ ਇਹ ਬਣਦਾ ਵੀ ਤੁਸੀਂ ਮੈਨੂੰ ਇਹ ਕਹਿੰਦਾ ਵੀ ਸ਼ਾਇਦ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਸੀਂ ਨਾ ਇਹ ਕਿਹਾ ਵੀ ਤੁਸੀਂ ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ ਹਰੇਕ ਸਰਕਾਰ ਹੀ ਉਦੋਂ ਪਹਿਲਾਂ ਜਥੇਬੰਦੀਆਂ ਨੂੰ ਸਾਦੀ ਹੁੰਦੀ ਹੈ, ਉਹਦੇ ਕਿਤੇ ਸਹਿਮਤੀ ਬਣ ਗਈ, ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤਿੜਕ ਕੇ ਮੁੱਖ ਮੰਤਰੀ ਮੀਟਿੰਗ ਚੋਂ ਵਾਕਆਊਟ ਕਰ ਗਿਆ ਤੇ ਅਸੀਂ ਕੱਲ ਆਪਦਾ ਪ੍ਰੋਗਰਾਮ ਹੈ ਜਿਵੇਂ ਸਾਡਾ ਲੀਕਿਆ ਹੋਇਆ ਉਹ ਸਾਡਾ ਲਾਗੂ।
ਇਹ ਮੁੱਖ ਮੰਤਰੀ ਨੇ ਕਿਹਾ ਸੀ ਵੀ ਅਸੀਂ ਡਰ ਕੇ ਮੀਟਿੰਗ ਦਿੱਤੀ ਹੈ, ਮੁੱਖ ਮੰਤਰੀ ਦੇ ਲਫ਼ਜ਼ ਸੀ ਵੀ ਤੁਹਾਡੇ ਤੋਂ ਡਰ ਕੇ ਮੀਟਿੰਗ ਦਿੱਤੀ ਮੈਂ।
ਨਹੀਂ, ਇਹੋ ਜਿਹਾ ਤਾਂ ਕੁਛ ਮੈਨੂੰ ਤਾਂ ਲੱਗਦਾ ਵੀ ਐਂ ਬੋਲ ਕੇ ਕਿਹਾ ਵੀ ਮੈਂ ਕੋਈ ਐ ਨਹੀਂ ਵੀ ਤੁਹਾਡੇ ਧਰਨੇ ਕਰਕੇ ਮੀਟਿੰਗ ਦਿੱਤੀ ਹੈ। ਮੈਂ ਪਤਾ ਆਪਣੇ ਮੀਟਿੰਗ ਆਪਣੇ ਤੌਰ ਤੇ ਕੀ ਉਹ ਮੈਨੂੰ ਸਮਝ ਨਹੀਂ ਆਈ, ਉਹ ਥੋੜਾ ਜਿਹਾ ਗੁੱਸੇ ਕਰਕੇ ਹੋ ਕੇ ਬੋਲ ਕੇ ਗਿਆ।
ਤੇ ਕਿੱਥੇ ਧਰਨਾ ਲੱਗੇਗਾ ਤੁਹਾਡਾ 5 ਤਰੀਕ ਨੂੰ? ਕੋਈ ਥਾਂ?
ਉਹ ਤਾਂ ਹੁਣ ਜਦੋਂ chandigarh ਚ ਆਵਾਂਗੇ, ਵੜਨ ਦੇਣ ਕਿ ਨਹੀਂ ਵੜਨ ਦੇਣਗੇ। ਮੁੱਖ ਮੰਤਰੀ ਦਾ ਗੁੱਸਾ ਹੈ ਵੀ ਸਾਨੂੰ ਘਰਾਂ ਚੋਂ ਚੱਕਦਾ ਹੈ, ਗ੍ਰਿਫਤਾਰ ਕਰਦਾ, ਕੀ ਕਰਦਾ ਹੈ, ਤਾਂ ਉਹਦਾ ਕੰਮ ਹੈ। ਹੁਣ ਅਸੀਂ ਆਪਦੀ ਤਿਆਰੀ ਨਾਲ ਆਵਾਂਗੇ।
ਮੇਨ ਮੰਗਾਂ ਅੱਜ ਦੀਆਂ ਦੱਸ ਦਿਓ ਕਿਸ ਤੇ।
ਮੰਗਾਂ ਸਾਡੀਆਂ ਉਹ 18 19 ਨੇ, ਉਹ ਤੁਸੀਂ ਆ ਮੰਗ ਪੱਤਰ ਸਾਡੇ ਕੋਲ ਹੈਗਾ ਉਹ ਲੈ।
ਉਗਰਾਹਾਂ ਸਾਹਿਬ, ਸਹਿਮਤੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਅੱਧੀਆਂ ਮੰਗਾਂ ਤੇ ਚਰਚਾ ਹੋਈ, ਅੱਧੀਆਂ ਮੰਗਾਂ ਦੇ ਵਿੱਚੋਂ ਕਿਸੇ ਤੇ ਸਹਿਮਤੀ ਹੋਈ ਹੈ ਜਾਂ ਨਹੀਂ ਹੋਈ ਉਹਨਾਂ ਚੋਂ?
ਸਿਰਫ ਇੱਕ ਗੱਲ ਤੇ ਸਹਿਮਤੀ ਹੋਈ ਹੈ, ਬਾਕੀ ਤੇ ਕਰ ਦਾਂਗੇ, ਕਰਾ ਦਾਂਗੇ, ਕਰ ਦਾਂਗੇ, ਕਰਾ ਦਾਂਗੇ। ਉਹ ਵੀ ਇਹ ਹੈ ਵੀ ਜਿਹੜੀ ਝੋਨੇ ਦੀ ਲਵਾਈ ਹੈ ਉਹ 1 ਜੂਨ ਤੋਂ ਸ਼ੁਰੂ ਕਰ ਦਿਆਂਗੇ, ਇਹ ਤੇ ਸਹਿਮਤੀ ਬਣੀ ਹੈ।
ਨਹੀਂ ਪ੍ਰਧਾਨ ਜੀ, ਉਹਨਾਂ ਨੇ ਬਾਅਦ ਚ ਕਿਹਾ ਕਿ ਜੇ
ਅੱਗੇ
ਗਾੜੀ ਆ ਜਾਓ, ਅੱਗੇ ਆ ਜਾਓ।
ਕਰਨਾ ਤਾਂ ਸਾਰੇ ਕੈਂਸਲ।
ਹਾਂ, ਅੱਛਾ,
ਜੇ ਤੁਸੀਂ ਪੰਜ ਵਾਲਾ ਕਰੋਗੇ ਫਿਰ ਜਿੰਨੀਆਂ ਗੱਲਾਂ ਤੇ ਆਪਣੀ ਡਿਸਕਸ ਹੋ ਗਈ
ਸਾਰੇ ਕੈਂਸਲ। ਹਾਂ, ਫਿਰ ਉਹਨੇ ਕਿਹਾ ਵੀ ਸਾਰੇ ਕੈਂਸਲ। ਅੱਛਾ, ਪਿੱਛੋਂ ਇਹ ਕੈਂਸਲ, ਇਹ ਮੈਂ ਨਹੀਂ ਸੁਣੀ।
ਉਹ ਵੀ ਕੈਂਸਲ ਕਹਿਤੀ।
ਹਾਂ, ਵੀ ਜਿਹੜੀਆਂ ਮੰਗਾਂ ਮੰਨੀਆਂ ਸੀ।
ਤੁਸੀਂ ਦੇਖਿਆ ਏਕਤਾ ਉਗਰਾਹਾਂ ਦੇ ਜਿਹੜੇ ਮੁਖੀ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦੀ ਗੱਲ ਦੇ ਵਿੱਚ ਕਿੰਨੀ ਤਲਖੀ ਹੈ। ਜਦੋਂ ਸਵਾਲ ਪੁੱਛਿਆ ਗਿਆ ਕਿ ਜਦੋਂ ਤੁਸੀਂ chandigarh ਪਹੁੰਚੋਗੇ ਧਰਨੇ ਤੇ ਕਿੱਥੇ ਬੈਠੋਗੇ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜਦੋਂ ਸਾਨੂੰ chandigarh ਵਿੱਚ ਵੜਨ ਦੇਣਗੇ ਤਾਂ ਅਸੀਂ ਆਪ ਹੀ ਆਪਣੀ ਥਾਂ ਲੱਭ ਲਾਂਗੇ।
ਯਾਨੀ ਤੁਸੀਂ ਇਹ ਸੋਚੋ ਕਿ 5 ਮਾਰਚ, ਅੱਜ 3 ਮਾਰਚ ਹੈ, ਕੱਲ ਦਾ ਦਿਨ ਛੱਡ ਕੇ chandigarh ਦੇ ਵਿੱਚ ਜੇ ਤੁਸੀਂ ਕੋਈ ਕੰਮ ਆ ਰਹੇ ਹੋ, ਮੋਹਾਲੀ ਕੋਈ ਕੰਮ ਆ ਰਹੇ ਹੋ, ਤਾਂ ਤੁਹਾਨੂੰ ਆਪਣੇ ਜੋ ਪ੍ਰੋਗਰਾਮ ਹੈ ਉਸ ਦੇ ਵਿੱਚ ਬਦਲਾਅ ਕਰਨ ਦੀ ਲੋੜ ਹੈ, ਕਿਉਂਕਿ ਏਕਤਾ ਉਗਰਾਹਾਂ ਦੇ ਜਦੋਂ ਜਥੇਬੰਦੀ ਦੇ ਕਾਰਜਕਰਤਾ, ਜਦੋਂ ਕਾਰਕੁਨ ਪਹੁੰਚਣਗੇ ਮੋਹਾਲੀ ਤਾਂ ਮੋਹਾਲੀ ਪੱਕਾ ਜਾਮ ਹੋਏਗਾ। ਜਦੋਂ chandigarh ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਨਗੇ ਤਾਂ ਤੁਸੀਂ ਸੋਚੋ ਤਸਵੀਰ ਕਿਸ ਤਰ੍ਹਾਂ ਦੀ ਬਣੇਗੀ। ਤਾਂ ਇਸ ਸਮੇਂ CM Bhagwant Mann ਨੇ ਆਪਣੇ ਉੱਤੇ ਇੱਕ ਹੋਰ ਮੁਸੀਬਤ ਸਹੇੜ ਲਈ ਹੈ ਕਿਸਾਨ ਆਗੂਆਂ ਦੀ ਨਾਰਾਜ਼ਗੀ ਲੈ ਕੇ। ਇਸ ਤੋਂ ਬਾਅਦ ਗੱਲ ਕੀਤੀ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਵੀ, ਉਹ ਵੀ ਬਾਹਰ ਆਏ ਮੀਟਿੰਗ ਤੋਂ ਬਾਅਦ ਤੇ ਬਲਬੀਰ ਸਿੰਘ ਰਾਜੇਵਾਲ ਬੇਹੱਦ ਤਲਖ ਨਜ਼ਰ ਆਏ, ਨਾਲ ਖੜੇ ਸੀ ਜੋਗਿੰਦਰ ਸਿੰਘ ਉਗਰਾਹਾਂ। ਬਲਬੀਰ ਸਿੰਘ ਰਾਜੇਵਾਲ ਨੇ ਅੰਦਰ ਕੀ ਹੋਇਆ ਉਹਨਾਂ ਨੇ ਵੀ ਦੱਸਿਆ, ਉਹਨਾਂ ਨੂੰ ਵੀ ਸੁਣੋ।
ਸਾਨੂੰ ਅਫਸੋਸ ਹੈ ਭਈ ਮੁੱਖ ਮੰਤਰੀ ਦੇ ਉੱਚੇ ਅਹੁਦੇ ਤੇ ਬੈਠਾ ਬੰਦਾ ਗੁੱਸੇ 'ਚ ਆ ਕੇ ਇਹ ਕਹੇ ਜੇ ਜਾਓ ਕਰ ਲਓ ਫਿਰ ਤੁਸੀਂ 5 ਤਰੀਕ ਨੂੰ। ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ।
ਕੀ CM ਸਾਹਿਬ ਨੇ ਕਿਹਾ ਕਿ ਜਾਓ ਜੋ ਕਰ ਲਓ?
ਹਾਂ, ਕਹਿਤਾ ਜਾਓ 5 ਤਰੀਕ ਨੂੰ ਕਰ ਲਓ।
ਨਹੀਂ, ਜਿਹੜੀਆਂ ਮੰਗਾਂ ਨੇ ਹੁਣ ਉਹ ਵੀ ਨਹੀਂ ਮੈਂ ਮੰਨਦਾ।
ਜਿਹੜੀਆਂ ਗੱਲਾਂ ਸਹਿਮਤੀ ਹੋਈ ਸੀ ਉਹ ਵੀ ਛੱਡੀਆਂ,
ਉਹ ਵੀ ਛੱਡੀਆਂ।
ਤੇ ਫਿਰ ਉਗਰਾਹਾਂ ਸਾਹਿਬ, ਜਿਵੇਂ ਪਹਿਲਾਂ ਜਿਵੇਂ ਉੱਥੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਫਿਰ ਜਿਨ੍ਹਾਂ ਤੇ FIR ਹੋਈ ਸੀ, ਤੁਹਾਨੂੰ ਲੱਗਦਾ ਵੀ ਉਹ ਚੀਜ਼ਾਂ ਦਾ ਆਧਾਰ ਬਣਾ ਕੇ ਫਿਰ ਕੋਈ ਹੋਰ
ਜਿਹੜਾ ਕੁਝ ਮਰਜ਼ੀ ਕਰ ਲੈ ਸਰਕਾਰ, ਅਸੀਂ ਤਿਆਰ ਹਾਂ। ਜਿਹੜਾ ਕੁਝ ਮਰਜ਼ੀ ਕਰ ਲੈ ਸਰਕਾਰ, ਤੁਹਾਡੇ ਵਿੱਚ ਨਹੀਂ ਕਹਿੰਦੇ, ਜਿਹੜਾ ਕੁਝ ਸਰਕਾਰ ਤੋਂ ਬਣਨਾ ਕਰ ਲੈ।
ਕਿਹੜੀ ਗੱਲਾਂ ਤੇ ਸਹਿਮਤੀ ਬਣੀ ਸੀ ਜੀ ਜਿਹੜੀ ਬਾਅਦ ਵਿੱਚ
ਉਹ ਤਾਂ ਜਵਾਬ ਹੀ ਦੇ
ਜਿੰਨਾ ਤੇ ਡਿਸਕਸ ਹੋਈ 1.5 ਘੰਟਾ, ਉਹ ਸਾਰੀਆਂ ਕੈਂਸਲ ਹੈ।
ਅੱਗੇ ਆ ਜਾਓ ਜੀ,
ਸਰ ਅੱਗੇ ਆ ਜਾਓ ਮਾੜਾ ਜਿਹਾ। 5 ਦਾ ਕਰ।
ਹੁਣ ਤੁਸੀਂ ਅਗਲਾ ਪ੍ਰੋਗਰਾਮ 5 ਤਰੀਕ ਨੂੰ ਤੁਹਾਡਾ
5 ਤਰੀਕ ਨੂੰ ਹੋਏਗਾ,
ਬਿਲਕੁਲ ਪੱਕਾ 5 ਦਾ ਪ੍ਰੋਗਰਾਮ ਹੋਊਗਾ।
ਉਹ ਦੇਖਦੇ ਹਾਂ।
ਗਾੜੀ ਲੈ ਆਓ ਯਾਰ, ਸਾਰੇ ਤਾਂ ਮਾਈਕ
ਇਹ ਜੇਲ੍ਹਾਂ 'ਚ ਕਰਾਉਂਦੀ ਆ ਕਿ ਸੜਕਾਂ ਤੇ ਕਰਾਉਂਦੀ ਆ ਕਿ ਮੋਹਾਲੀ 'ਚ ਕਰਾਉਂਦੀ ਆ?
ਤਾਂ ਤੁਸੀਂ ਦੇਖਿਆ ਵੱਡੇ ਕਿਸਾਨ ਆਗੂਆਂ ਦਾ ਗੁੱਸਾ। ਹੁਣ ਇਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਜਾਂ ਉਹਨਾਂ ਦੇ ਖਿਲਾਫ ਜੋ ਕਿਸਾਨਾਂ ਦੇ ਖਿਲਾਫ ਬੋਲਦੇ ਨੇ, ਉਹਨਾਂ ਦੀ ਹੁਣ ਜੋ ਸਮੱਸਿਆਵਾਂ ਵੱਧ ਗਈਆਂ ਨੇ। ਜਦੋਂ ਕਿਸਾਨ ਆਗੂ ਗੁੱਸੇ ਦੇ ਵਿੱਚ ਬਾਹਰ ਆਏ, ਉਸ ਤੋਂ ਬਾਅਦ ਇੱਕ ਟਵਿੱਟਰ ਹੈਂਡਲ ਤੇ ਯਾਨੀ ਐਕਸ ਹੈਂਡਲ ਦੇ ਉੱਪਰ CM Bhagwant Mann ਨੇ ਆਪਣੀ ਸਫਾਈ ਵੀ ਦੇ ਦਿੱਤੀ, ਕਿਉਂਕਿ ਉਹਨਾਂ ਨੂੰ ਇਹ ਹੋ ਗਿਆ ਹੋਵੇਗਾ ਕਿ ਮੀਟਿੰਗ ਤੋਂ ਬਾਹਰ ਨਿਕਲਦਿਆਂ ਹੀ ਆਪਣੀ ਗਲਤੀ ਦਾ ਅੰਦਾਜ਼ਾ ਸ਼ਾਇਦ ਹੋ ਗਿਆ ਕਿ ਜੋ ਬੋਲਣਾ ਚਾਹੀਦਾ ਸੀ ਉਹ ਜੋ ਉਹਨਾਂ ਨੇ ਬੋਲਿਆ ਉਹ ਨਹੀਂ ਬੋਲਣਾ ਚਾਹੀਦਾ ਸੀ। ਤੁਹਾਨੂੰ ਦੱਸੀਏ ਕਿ CM Bhagwant Mann ਵੀ ਸਾਹਮਣੇ ਆਏ, ਪਰ ਉਹ ਮੀਡੀਆ ਸਾਹਮਣੇ ਨਹੀਂ ਆਏ, ਸੋਸ਼ਲ ਮੀਡੀਆ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ। ਸੋਸ਼ਲ ਮੀਡੀਆ ਤੇ ਆਪਣਾ ਪੱਖ ਰੱਖਦੇ ਉਹਨਾਂ ਨੇ ਕੀ ਕੀ ਕਿਹਾ ਉਸ ਦੇ ਬਾਰੇ ਤੁਹਾਨੂੰ ਪੜ੍ਹ ਕੇ ਸੁਣਾ ਦੇ, ਕਿਉਂਕਿ ਉਹਨਾਂ ਦਾ ਪੱਖ ਵੀ ਜ਼ਰੂਰੀ ਹੈ ਕਿ ਮੀਟਿੰਗ ਦੇ ਅੰਦਰ ਕੀ ਹੋਇਆ ਤੇ ਉਹਨਾਂ ਨੇ ਕੀ ਕਿਹਾ। ਉਹਨਾਂ ਨੇ ਜੋ ਕਿਹਾ ਕਿ ਪੰਜਾਬ ਭਵਨ ਵਿਖੇ ਹੋਈ ਮੀਟਿੰਗ ਵਿੱਚ ਮੈਂ ਕਿਸਾਨ ਜਥੇਬੰਦੀਆਂ ਦੇ ਸਾਰੇ ਸਤਿਕਾਰਯੋਗ ਨੂੰ ਅਪੀਲ ਕਰਦਾ, ਸਤਿਕਾਰਯੋਗ ਆਗੂਆਂ ਨੂੰ ਅਪੀਲ ਕਰਦਾ ਕੀਤੀ ਕਿ ਚੱਕਾ ਜਾਮ ਕਰਨਾ, ਸੜਕਾਂ ਤੇ ਰੇਲਾਂ ਰੋਕਣੀਆਂ ਜਾਂ ਪੰਜਾਬ ਬੰਦ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ ਹੈ, ਇਹ ਮੁੱਖ ਮੰਤਰੀ ਕਹਿ ਰਹੇ ਨੇ। ਇਹਨਾਂ ਸਭ ਨਾਲ ਆਮ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ, ਸਮਾਜ ਦੇ ਬਾਕੀ ਵਰਗਾਂ ਦੇ ਕੰਮਾਂ ਅਤੇ ਕਾਰੋਬਾਰਾਂ ਤੇ ਬਹੁਤ ਅਸਰ ਪੈਂਦਾ ਹੈ, ਇਸ ਦਾ ਵੀ ਆਪਾਂ ਖਿਆਲ ਕਰੀਏ। ਤਾਂ CM Bhagwant Mann ਨੇ ਬੜੇ ਹੀ ਸਾਫ਼ ਸੁਥਰੇ ਸ਼ਬਦਾਂ ਦੇ ਵਿੱਚ ਆਪਣਾ ਪੱਖ ਰੱਖ ਦਿੱਤਾ ਹੈ, ਪਰ ਕਿਸਾਨ ਆਗੂ ਬਾਹਰ ਆ ਕੇ ਜੋ ਕਹਿ ਰਹੇ ਨੇ ਉਹ ਬੇਹੱਦ ਹੈਰਾਨ ਕਰਨ ਵਾਲਾ, ਚੌਂਕਾਉਣ ਵਾਲਾ ਹੈ, ਕਿਉਂਕਿ ਕਿਸਾਨ ਆਗੂ ਜਦੋਂ ਇਹ ਕਹਿ ਦੇਣ ਕਿ ਸਾਡੇ ਸੂਬੇ ਦਾ CM ਹੀ ਸਾਨੂੰ ਧਮਕਾ ਰਿਹਾ ਸੀ ਮੀਟਿੰਗ ਦੇ ਵਿੱਚ ਬੈਠ ਕੇ ਜਾਂ ਤਲਖ ਸ਼ਬਦਾਂ ਦੀ ਵਰਤੋਂ ਕਰ ਰਿਹਾ ਸੀ, ਤਾਂ ਉਸ ਤੋਂ ਬਾਅਦ ਜੇਕਰ ਕਿਸਾਨਾਂ ਦਾ ਗੁੱਸਾ ਭੜਕਦਾ ਹੈ ਤਾਂ ਤੁਸੀਂ ਸੋਚੋ ਸੜਕਾਂ ਤੇ ਕੀ ਹੋਏਗਾ, ਰੇਲਾਂ ਦਾ ਕੀ ਹੋਏਗਾ। ਅਸੀਂ ਵੀ ਇਹ ਕਹਿੰਦੇ ਹਾਂ ਕਿ ਜੋ ਮੰਗਾਂ ਹੁੰਦੀਆਂ ਨੇ ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ, ਪਰ ਜੇਕਰ ਸੂਬੇ ਦਾ ਜੋ ਮੁਖੀ ਹੈ ਜੇ ਉਹ ਕਿਸਾਨ ਆਗੂਆਂ ਨਾਲ ਇਸ ਤਰ੍ਹਾਂ ਗੱਲ ਕਰੇਗਾ ਤਾਂ ਕਿਸਾਨ ਆਗੂਆਂ ਦਾ ਗੁੱਸਾ ਵੀ ਜਾਇਜ਼ ਹੈ। ਇਹ ਸਭ ਦੇ ਵਿਚਾਲੇ ਪਿਸੇਗਾ ਕੌਣ? ਪਿਸੋਗੇ ਤੁਸੀਂ, ਕਿਉਂਕਿ ਤੁਹਾਡੇ ਕੰਮਕਾਰ ਖਰਾਬ ਹੋਣਗੇ, ਸੜਕਾਂ ਤੇ ਤੁਸੀਂ ਘੰਟਿਆਂ ਬੱਧੀ ਜਾਮ ਦੇ ਵਿੱਚ ਫਸੇ ਰਹੋਗੇ।